ਵੇ cục ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਪਾ ਕੇ ਰਾਤ ਜਿਹੜਾ ਰੱਖਿਆ ਸੀਗਾ ਨਾਲ ਕੇ ਵੀ ਐਂ ਥਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੀ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਪੱਤ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬਾਡੀ ਇੱਕਦਮ ਬੈਜੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਬੈਜੋ ਕੰਸਟ੍ਰਕਸ਼ਨ ਹੋਈ ਉਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬਿਹੋਸ਼ ਹੋ ਗਿਆ ਤੁਹਾਡਾ ਨੇਮ ਐਂਡ ਡੈਸੀਗਨੇਸ਼ਨ ਜੀ ਮੈਂ ਡਾਕਟਰ ਵਿਪਨਜੀਤ ਸਿੰਘ ਖੋਸਾ ਐਸਐਮਪ ਹਵਨਿਗੜ ਸਰ ਕੀ ਮਾਮਲਾ ਹੈ ਜਿਹੜਾ ਨੌਜਵਾਨ ਬਿਹੋਸ਼ ਆਇਆ ਸੀ ਥੀ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਾਲ ਲਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾਲ ਕੇ ਵੀ ਇਹਨਾਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਲਾਉਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬੋਡੀ ਇੱਕਦਮ ਵੈਸੋ ਕੰਸਟ੍ਰਕਸ਼ਨ ਚੱਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੈਂਟੇਨ ਹੀ ਕਰਨਾ ਪੈਂਦਾ ਹੁੰਦਾ ਬੋਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬੋਡੀ ਨੂੰ ਠੰਡ ਲੱਗੀ ਵੈਸੋ ਕੰਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘੱਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਉਨਾਂ ਨੂੰ ਦੌਰਾ ਵੀ ਪੈ ਸਕਦਾ ਹੈ ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ ਪਾਸਾ ਖੜ ਸਕਦਾ ਹੈ ਜਿਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਬਤੌਂਦਾ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਉਹਨ��ੇ ਪਾਸਾ ਖੜ ਸਕਦਾ ਹੈ ਜਿੰਨੇ ਵੀ ਅਬਨਾਰਮਲਟੀਜ਼ ਦौरा ਪੈ ਸਕਦਾ ਹੈ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਤਰ੍ਹਾਂ ਕਿ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੇ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖਣਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੀ ਕਾਂਸਕਵੈਂਸਸ ਆ ਗਏ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਸ਼ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬੋਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬੋਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹਨੂੰ ਜਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟਰੈਕਟ ਕਰਕੇ ਉਹਨੂੰ ਦੌਰਾ ਪੈ ਗਿਆ ਉਸਦਾ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋ ਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਜੀ ਇਸ ਟਾਈਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋੜ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ ਦੋ ਤਿੰਨ ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵਾਰਮਟਿੰਗ ਵੀ ਇਸ ਨਾਲ ਟਿੱਕਰ ਹੋ ਜਾਂਦੀ ਹੈ ਸਪਾਸਮ ਚਲੀ ਜਾਂਦੀ ਮਸਲਸ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਹਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਉਸ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਥਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਕੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬੋਡੀ ਇੱਕਦਮ ਬੇਜੋਕਸਟ੍ਰੈਕਸ਼ਨ ਚਲੀ ਜਾਂਦੀ ਹੈ ਉਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬੋਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬੋਡੀ ਨੂੰ ਠੰਡ ਲੱਗੀ ਹਿਪੋਥੈਰਮਿਜ਼ਮ ਹੋਈ ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਹਦਾ ਬੇਹੋਸ਼ ਹੋ ਗਿਆ ਤੁਹਾਡਾ ਨੇਮ ਐਂਡ ਡੈਸੀਗਨੇਸ਼ਨ ਕੀ ਮੈਂ ਡਾਕਟਰ ਵਿਪਨਜੀਤ ਸਿੰਘ ਖੋਸਾ ਐਸਐਮਓ ਪਵਨਗੜ ਸਰ ਕੀ ਮਾਮਲਾ ਹੈ ਜਿਹੜਾ ਨੌਜਵਾਨ ਪੇਸ਼ ਹੋਇਆ ਸੀ ਥੀ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਲਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਬਾਣੇ ਨੂੰ ਲਦਾ ਹੋਇਆ ਬੰਦੇ ਦਾ ਬਾਡੀ ਮਾਸ ਘਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬਾਡੀ ਇੱਕਦਮ ਵੈਜੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋ ਕੰਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਗ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ-ਘਟ ਬਾਹਰ ਨਾ ਨਿਕਲਨ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾੜਾ ਵੀ ਪੈ ਸਕਦਾ ਹੈ। ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ। ਪਾਸਾ ਖੜ ਸਕਦਾ ਹੈ। ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਦਾ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ। ਪਾਣੀ ਨਹੀਂ ਪੀਂਦੇ ਕਿ बार बार ਪਿਸ਼ਾਬ ਜਾਣਾ ਪੰਦਾ ਇਸ ਕਰਕੇ ਜਾਂ ਤਰ ਨਹੀਂ ਪਿੰਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਹੋਣ ਕੇ ਪਾਸਾ ਘੜ ਸਕਦਾ ਜਿੰਨੀ ਵੀ ਅਬਡੋਮਿਨਬਿਲਟੀਜ਼ ਦੌਰਾ ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਤਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿੰਨਾਂ ਡਿਊਟੀ ਜਾਣੀ ਹੈ ਆਪ ਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੇ ਦੇ ਚਾਂਸਸ ਰੈਸਪੀਰੀਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੜਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੀ ਕਾਂਸਕਵੈਂਸਸ ਆ ਗਈਆਂ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਏ ਜਾਂਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਠੀਕ ਹੈ ਉਹ ਜਦੋਂ ਵੇਜ਼ੋ ਕਨਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਦਾ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋ ਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਜੀ ਇਸ ਸਮੇਂ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ 2 ਘੰਟਾ 2 ਘੰਟਾ ਕਟੋਟ ਲੱਗਣਗੇ ਕਿਉਂਕਿ ਇੱਕ ਵਾਰੀ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮ ਇਹਨਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸਲ